ਕੀ ਨਾਮ ਹੈ ਜੀ? ਅੱਜ ਕੈਂਪ ਲਗਾਇਆ ਗਿਆ ਚਨਾਲੋਂ ਦੇ ਵਿੱਚ, ਜਾਣਕਾਰੀ ਦਿਓਗੇ ਇਸ ਬਾਰੇ?
ਹਾਂ, ਮੇਰਾ ਨਾਮ ਇਸ਼ਵਿੰਦਰ ਸਿੰਘ ਹੈ। ਇਹ ਭਾਰਤੀ ਕ੍ਰਿਤਰਿਮ ਅੰਗ ਨਿਰਗਾਮ ਨਿਰਮਾਣ ਨਿਗਮ, ਭਾਰਤ ਸਰਕਾਰ ਦੇ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਦੇ ਅੰਦਰ ਇੱਕ ਪੀਐਸਯੂ ਹੈ। ਸਾਡਾ ਇਹ ਚਨਾਲੋਂ, ਡਿਸਟ੍ਰਿਕਟ ਮੋਹਾਲੀ 'ਚ ਯੂਨਿਟ ਹੈ। ਅ, ਭਾਰਤ ਸਰਕਾਰ ਦੀ ਦਿਵਿਆਂਗਜਨਾਂ ਲਈ ਐਡਿਪ ਸਕੀਮ ਹੈ ਤੇ ਸੀਨੀਅਰ ਸਿਟੀਜ਼ਨ ਲਈ ਰਾਸ਼ਟਰੀ ਵਯੋਸ਼ਰੀ ਯੋਜਨਾ ਹੈ। ਇਹਦੇ ਅੰਦਰ ਕਾਫੀ ਕੁਝ ਸਮਾਨ ਹੈ ਜੋ ਦਿਵਿਆਂਗਾਂ ਨੂੰ ਤੇ ਸੀਨੀਅਰ ਸਿਟੀਜ਼ਨ ਨੂੰ ਗਵਰਨਮੈਂਟ ਦੀ ਸਕੀਮ ਦੇ ਅੰਦਰ ਬਿਨਾਂ ਕਿਸੇ ਪੈਸੇ ਲਿੱਤੇ ਹੈ, ਬਿਨਾਂ ਕਿਸੇ ਕੀਮਤ ਤੋਂ, ਫ੍ਰੀ ਆਫ ਕਾਸਟ ਦਿਵਿਆਂਗਾਂ ਤੇ ਸੀਨੀਅਰ ਸਿਟੀਜ਼ਨ ਦਿੱਤਾ ਜਾਂਦਾ ਹੈ। ਇਹ ਸਾਰਾ ਸਮਾਨ ਜਿਵੇਂ ਵੀਲ ਚੇਅਰ, ਟਰਾਈਸਾਈਕਲ, ਕੰਨਾਂ ਦੀ ਮਸ਼ੀਨ, ਛੜੀ ਬੈਸਾਖੀ, ਇਹ ਸਾਰਾ ਸਾਡੇ ਮੋਹਾਲੀ ਅਤੇ ਹੋਰ ਦੇਸ਼ 'ਚ ਬਹੁਤ ਸਾਰੇ ਸੈਂਟਰ ਹੈ, ਜਿਵੇਂ ਹੈੱਡਕੁਆਟਰ ਕਾਨਪੁਰ, ਬੈਂਗਲੌਰ, ਭੁਵਨੇਸ਼ਵਰ, ਉੱਥੇ ਆਪ ਹੀ ਅਸੀਂ ਬਣਾਉਂਦੇ ਹਾਂ ਤੇ ਆਪ ਹੀ ਅਸੀਂ ਫ੍ਰੀ 'ਚ ਵੰਡ ਰਹੇ ਹਾਂ ਸਾਰਿਆਂ ਨੂੰ। ਇਹਦੇ ਹੀ ਉਪਲਕਸ਼ 'ਚ ਅੱਜ ਸਤਾਰਾਂ ਸਤੰਬਰ ਤੋਂ ਲੈ ਕੇ ਦੋ ਅਕਤੂਬਰ ਤੱਕ ਸੇਵਾ ਪਰਵ ਮਨਾਇਆ ਜਾ ਰਿਹਾ ਹੈ, ਜਿਹਦੇ ਅੰਦਰ ਦੇਸ਼ ਭਰ 'ਚ ਅੱਜ ਪਚੱਤਰ ਸਾਡੇ ਇਸ ਤਰ੍ਹਾਂ ਦੇ ਕੈਂਪ ਲੱਗੇ ਆ, ਜਿਹਦੇ ਅੰਦਰ ਦਿਵਿਆਂਗ ਸੀਨੀਅਰ ਸਿਟੀਜ਼ਨ ਨੂੰ ਅਸੀਂ ਫ੍ਰੀ ਆਫ ਕਾਸਟ ਇਹ ਸਮਾਨ ਅਸੀਂ ਗਵਰਨਮੈਂਟ ਸਕੀਮ ਦੇ ਅੰਦਰ ਦੇ ਰਹੇ ਹਾਂ। ਅ- ਅੱਜ ਸਾਡੇ ਚਨਾਲੋਂ 'ਚ ਵੀ ਇਹ ਕੈਂਪ ਲੱਗ ਰਿਹਾ ਹੈ। ਸਾਡੇ ਕਾਉਂਸਲਰ ਸਾਹਿਬ ਬਹਾਦਰ ਸਿੰਘ ਜੀ ਤੇ ਕਾਉਂਸਲਰ ਸਾਹਿਬ ਪ੍ਰਦੀਪ ਜੀ ਅੱਜ ਸਾਡੇ ਨਾਲ ਵਿੱਚ ਮੌਜੂਦ ਹੈਗੇ ਇਸ ਕੈਂਪ 'ਚ। ਤੇ ਇਸ 'ਚ ਮੈਂ ਇਹ ਵੀ ਦੱਸਣਾ ਚਾਹੂੰਗਾ ਵੀ ਜਿਵੇਂ ਇਹ ਅ, ਸਰਕਾਰ ਦੀ ਇਹ ਰਾਸ਼ਟਰੀ ਵਯੋਸ਼ਰੀ ਯੋਜਨਾ ਹੈ, ਕਿਸੇ ਵੀ ਪਿੰਡ 'ਚ ਜੇ ਉੱਥੋਂ ਦੇ ਸਰਪੰਚ ਇਹ ਸਾਨੂੰ ਮਤਲਬ ਕੰਟੈਕਟ ਕਰਨ, ਅਸੀਂ ਉਹਨਾਂ ਦੇ ਪਿੰਡ 'ਚ ਆ ਕੇ ਵੀ ਕੈਂਪ ਲਾ ਸਕਦੇ ਹਾਂ। ਘੱਟ ਤੋਂ ਘੱਟ ਪੰਜਾਹ ਸੱਠ ਬਜ਼ੁਰਗ ਸਾਡੇ ਕੈਂਪ 'ਚ ਆ ਜਾਣ, ਸ਼ਾਮਿਲ ਹੋ ਜਾਣ, ਅਸੀਂ ਉਹਨਾਂ ਦਾ ਸਾਨੂੰ ਸਾਨੂੰ ਕੰਟੈਕਟ ਕਰ ਲੈਣ ਉਹ। ਅ, ਅਸੀਂ ਉਹਨਾਂ ਦੇ ਆਪਣੀ ਟੀਮ ਭੇਜ ਕੇ ਉਹਨਾਂ ਦੇ ਪਿੰਡ 'ਚ ਕੈਂਪ ਲਾ ਕੇ ਉੱਥੇ ਹੀ ਸਮਾਨ ਵੰਡ ਦਾਂਗੇ।
ਸਰ, ਕੋਈ ਚਾਰਜੇਸ ਵਗੈਰਾ ਵੀ?
ਨਹੀਂ, ਕੋਈ ਚਾਰਜੇਸ ਨਹੀਂ ਹੈ। ਇਹ ਅ, ਬਜ਼ੁਰਗਾਂ ਨੂੰ, ਦਿਵਿਆਂਗਾਂ ਨੂੰ ਫ੍ਰੀ 'ਚ ਸਮਾਨ ਮਿਲਦਾ ਹੈ।
ਕਿਹੜੇ ਕਿਹੜੇ ਉਪਕਰਨ ਹੁੰਦੇ ਨੇ?
ਵੀਲ ਚੇਅਰ ਹੈ, ਟਰਾਈਸਾਈਕਲ ਹੈ, ਬੈਟਰੀ ਵਾਲੀ ਸਾਈਕਲ ਹੈ, ਕੰਨਾਂ ਦੀ ਮਸ਼ੀਨ, ਛੜੀ ਬੈਸਾਖੀ। ਬਜ਼ੁਰਗ ਕਈ ਹੋ ਜਾਂਦੇ ਆ, ਉਹ ਬਾਥਰੂਮ ਜਾਣ 'ਚ ਦਿੱਕਤ ਹੁੰਦੀ ਹੈ ਤੇ ਕਮੋਡ ਵਾਲੀ ਵੀਲ ਚੇਅਰ, ਕਮੋਡ ਵਾਲੀ ਚੇਅਰ ਹੈ, ਵਾਕਿੰਗ ਸਟਿਕ ਹੈ ਉਹਨਾਂ ਲਈ। ਕਈ ਬਜ਼ੁਰਗਾਂ ਦੀ ਕਮਰ ਦਰਦ ਹੁੰਦੀ ਹੈ, ਕਮਰ ਵਾਲੀ ਬੈਲਟ ਹੈ, ਗੋਡੇ ਦੁਖਦੇ ਆ ਤੇ ਨੀ ਬਰੇਸ ਕਹਿੰਦੇ ਉਹ ਹੈਗੀ ਹੈ, ਔਰ ਕੁਸ਼ਨ ਹੈ, ਹੱਡ- ਬਹਿੰਦੇ ਆ ਤੇ ਹੱਡੀਆਂ ਦੁਖਦੀਆਂ, ਕੁਸ਼ਨ ਹੈਗਾ ਉਹਨਾਂ ਲਈ।
ਅ, ਸਰ, ਗੱਲ ਕਰੀਏ ਇਸ ਤੋਂ ਇਲਾਵਾ ਨੌਜਵਾਨ ਜਾਂ ਬੱਚੇ ਜਿਹੜੇ ਅ, ਇਸ ਤਰ੍ਹਾਂ ਅਪੰਗ ਨੇ, ਜਾਂ ਉਹਨਾਂ ਲਈ ਵੀ ਕੋਈ ਇਸ ਤਰ੍ਹਾਂ ਦਾ?
ਹਾਂਜੀ, ਉਹ- ਉਹਨਾਂ ਉਹਨਾਂ ਲਈ ਵੀ ਸਮਾਨ ਹੈ, ਜਿਵੇਂ ਜਿਹੜੇ ਚੱਲ ਨਹੀਂ ਪਾਉਂਦੇ, ਟਰਾਈਸਾਈਕਲ ਹੈ। ਜਿਨ੍ਹਾਂ ਦੀ ਅੱਸੀ ਪਰਸੈਂਟ ਜਾਂ ਉਸ ਤੋਂ ਜ਼ਿਆਦਾ ਦਿਵਿਆਂਗਤਾ ਹੈ, ਉਹਨਾਂ ਲਈ ਬੈਟਰੀ ਵਾਲੀ ਟਰਾਈਸਾਈਕਲ, ਬੈਟਰੀ ਵਾਲੀ ਵੀਲਚੇਅਰ ਹੈ। ਉਹਨਾਂ ਲਈ ਵੀ ਜਿਹੜੇ ਬੱਚੇ ਸੁਣ ਨਹੀਂ ਪਾਉਂਦੇ, ਕੰਨਾਂ ਦੀ ਮਸ਼ੀਨ ਹੈ। ਕਈਆਂ ਦੀ ਲੱਤ ਕੱਟੀ ਹੁੰਦੀ ਹੈ ਜਾਂ ਬਾਜੂ ਕੱਟੀ ਹੁੰਦੀ ਹੈ, ਉਹ ਨਕਲੀ ਲੱਤ ਜਾਂ ਬਾਜੂ ਵੀ ਬਣ ਕੇ ਲੱਗ ਜਾਂਦੀ ਹੈ।
ਤੇ ਉਹ ਕਿਵੇਂ ਮਤਲਬ ਲੈ ਸਕਦੇ ਆ ਜੀ?
ਉਹ ਇੱਥੇ ਆ ਕੇ ਸਾਡੇ ਤੋਂ ਲੈ ਸਕਦੇ ਆ।
ਕੀ ਦਿਨ, ਕੋਈ ਟਾਈਮਿੰਗ?
ਵਰਕਿੰਗ ਡੇ ਵਾਲੇ ਦਿਨ ਨੌਂ ਤੋਂ ਪੰਜ, ਸਾਢੇ ਪੰਜ ਤੱਕ ਆ ਸਕਦੇ ਆ।
ਉਹਨਾਂ ਕੋਲ ਕੀ ਡਾਕੂਮੈਂਟ?
ਯੂਡੀ, ਹਾਂ ਹਾਂਜੀ, ਇੱਕ ਯੂਡੀਆਈਡੀ ਕਾਰਡ ਹੋਣਾ ਚਾਹੀਦਾ, ਆਮਦਨ ਸਰਟੀਫਿਕੇਟ ਤੇ ਆਧਾਰ ਕਾਰਡ।
ਪਰ ਤੁਸੀਂ ਆਪਣਾ ਜਿਹੜਾ ਐਡਰੈਸ ਦੱਸ ਦਿਓ ਜੀ।
ਹਾਂ, ਸਾਡਾ ਐਡਰੈਸ ਹੈ ਇਹ ਅਲਿਮਕੋ, plot number A one A two, industrial focal point, Chenalhon, ਇਹ ਕੁਰਾਲੀ ਦੇ ਨਜ਼ਦੀਕ ਪੈਂਦਾ, ਡਿਸਟ੍ਰਿਕਟ ਮੋਹਾਲੀ।